ਹੈਲੋ, ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਆਹ ਜਿਹੜੀ ਜਰਸੀ ਵੱਛੀ ਤੁਸੀਂ ਦੇਖ ਰਹੇ ਹੋ, ਇਹ 14 ਮਹੀਨੇ ਚੋਂ ਹਜੇ 7 ਦਿਨ ਘਟਦੀ ਹੈ ਤੇ 70 ਦਿਨਾਂ ਦੀ ਗੱਭਣ ਵੀ ਹੋ ਗਈ। ਸੈਕਸਡ ਸੀਮਨ ਲੱਗਿਆ ਹੋਇਆ। ਭਰਾ ਤੋਂ ਜਾਣਕਾਰੀ ਲੈਂਦੇ ਹਾਂ ਕਿਹੜੇ ਸੀਮਨ ਦੀ ਹੈ, ਅੱਗੇ ਕਿਹੜਾ ਸੀਮਨ ਲੱਗਿਆ ਹੋਇਆ, ਉਹਦੀ ਦੇਖਭਾਲ, ਖੁਰਾਕ 0 ਡੇ ਤੋਂ ਅੱਜ ਤੱਕ ਸਾਰੀ ਗੱਲਬਾਤ ਕਰਾਂਗੇ ਆਪਾਂ ਬਾਈ ਤੋਂ, ਕੀ ਖੁਰਾਕ ਪਾਉਂਦਾ। ਜਿਹੜਾ ਵੀਡੀਓ ਦੇਖਣ ਨਾਲ ਹੋਰ ਵੀ ਜਿਹੜੇ ਵੀਰ ਨੇ, ਕਿਤੇ ਨਾ ਕਿਤੇ ਖੁਰਾਕ ਦੀ ਘਾਟ ਵਾਧ ਹੋ ਜਾਂਦੀ ਹੈ। ਆਪਾਂ ਇੱਕ ਹੀ ਘਰ ਦੀ ਖੁਰਾਕ ਪਾਈ ਜਾਂਦੇ ਹਾਂ, ਉਹਦੇ ਨਾਲ ਦਿੱਕਤਾਂ ਆ ਜਾਂਦੀਆਂ ਨੇ। ਵੀਰ ਤੋਂ ਆਪਾਂ ਸਾਰੀ ਜਾਣਕਾਰੀ ਲਵਾਂਗੇ ਵੀ ਕੀ ਖੁਰਾਕ ਪਾਉਂਦਾ, ਕਿੱਦਾਂ ਆਪਾਂ ਕੱਟੀਆਂ ਵੱਛੀਆਂ ਜਲਦੀ ਤਿਆਰ ਕਰ ਸਕਦੇ ਹਾਂ, ਬੱਚੇਦਾਨੀ ਦੀ ਗਰੋਥ ਜਿਹੜੀ ਉਹ ਜਲਦੀ ਹੋ ਜੇ। ਕਈ ਪਸ਼ੂ ਕੀ ਹੁੰਦਾ ਨਾ, ਮਤਲਬ 3 ਸਾਲ ਦੀ ਉਮਰ ਤੱਕ ਵੀ ਮਤਲਬ ਵਜਨ ਪੂਰਾ ਕਰ ਜਾਂਦੇ ਨੇ, ਬੱਚੇਦਾਨੀ ਦੀ ਗਰੋਥ ਆ ਜਿਹੜੀ ਉਹ ਪ੍ਰੋਪਰ ਨਹੀਂ ਹੁੰਦੀ। ਕੀ ਕਾਰਨ ਕਰਕੇ ਜਿਹੜੀ ਉਹ ਗਰੋਥ ਨਹੀਂ ਹੁੰਦੀ, ਸਾਰੀ ਜਾਣਕਾਰੀ ਆਪਾਂ ਇਸ ਵੀਡੀਓ 'ਚ ਰੱਖਾਂਗੇ। ਹਾਂਜੀ ਵੀਰੇ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ।
ਠੀਕ ਠਾਕ ਹੋ?
ਹਾਂਜੀ।
ਕੀ ਨਾਮ ਹੈ?
ਗੁਰਧਿਆਨ ਸਿੰਘ ਜੀ।
ਪਿੰਡ ਜੀ?
ਦਿੜ੍ਹਬਾ ਜੀ।
ਅੱਛਾ ਜੀ, ਤੇ ਜਿਹੜੀ ਆ ਵੱਛੀ ਬਾਰੇ ਦੱਸੋ ਤੁਸੀਂ, ਅੱਜ ਕਿੰਨੀ ਉਮਰ ਹੋ ਗਈ ਇਹਦੀ?
ਇਹ 14 ਮਹੀਨਿਆਂ ਦੀ ਹੋ ਗਈ ਜੀ।
14 ਮਹੀਨਿਆਂ ਦੀ?
ਹਾਂਜੀ।
ਠੀਕ ਹੈ, ਤੇ ਕਿਹੜਾ ਸੀਮਨ ਲੱਗਿਆ ਹੋਇਆ ਇਹਦੇ?
21 21035 ਦੀ ਹੈ ਜੀ ਆਪੇ।
21035 ਦੀ ਹੈ।
ਹਾਂਜੀ।
ਇਹਦੀ ਮਾਂ ਦੀ ਡਿਟੇਲ ਦੱਸੋ ਮਾੜਾ ਮੋਟਾ।
ਇਹਦੀ ਮਾਂ ਨਾਰਮਲ ਗਰਮੀ ਚ ਸੂੰਦੀ ਸੀ ਜੀ, ਆਪਣੇ ਲਵੇ 23-24 ਕਿਲੋ ਦੁੱਧ ਦਿੰਦੀ ਸੀ।
ਠੀਕ ਹੈ ਜੀ।
ਹਾਂਜੀ। ਤੇ ਸੈਕਸਡ ਤੋਂ ਗੱਭਣ ਹੈ ਜੀ ਇਹ।
ਇਹ?
ਹਾਂਜੀ।
ਤੇ ਇਹਦੀ ਮਾਂ ਦੇ ਦੁੱਧ?
23-24 ਕਿਲੋ ਦੀ।
23-24 ਕਿਲੋ। ਇਹ ਕਿਹੜੇ ਦੀ ਹੈ ਆਪਾਂ?
21035 ਦੀ।
21035 ਦੀ।
ਹਾਂਜੀ।
ਠੀਕ ਹੈ, ਉਮਰ 14 ਮਹੀਨੇ।
ਹਾਂਜੀ, ਬਿੱਗ ਸ਼ਾਟ ਤੋਂ ਗੱਭਣ ਹੈ ਜੀ, ਸੈਕਸਡ ਤੋਂ।
ਇਹ ਸੈਕਸਡ ਸੀਮਨ ਲਾਇਆ ਇਹਦੇ ਆਪਾਂ ਤੇ ਬਿੱਗ ਸ਼ਾਟ ਤੋਂ ਗੱਭਣ।
ਬਿੱਗ ਸ਼ਾਟ ਤੋਂ ਗੱਭਣ।
ਤੇ ਅੱਜ 70 ਦਿਨਾਂ ਦੀ ਚੈੱਕ ਪਾਸ ਕਰਤੀ ਆਪਾਂ, ਹੈਨਾ?
ਹਾਂਜੀ।
ਕਿਵੇਂ, ਖੁਸ਼ੀ ਹੈ ਪੂਰੀ?
ਬਹੁਤ ਵਧੀਆ।
ਹੈ? ਤੇ ਇਹਦੀ ਜਿਹੜੀ ਖੁਰਾਕ ਹੈ 0 ਦਿਨ ਤੋਂ ਅੱਜ ਤੱਕ, ਮਾੜੀ ਜਿਹੀ ਦੱਸੋ ਵੀ।
ਬਸ ਪਹਿਲਾਂ ਇਹਨੂੰ 5-7 ਕੁ ਦਿਨ ਵਧੀਆ ਦੁੱਧ ਪਿਲਾ ਕੇ ਉਦੋਂ ਬਾਅਦ ਚ ਕਾਫ ਸਟਾਰਟਰ ਸ਼ੁਰੂ ਕਰਤਾ ਸੀਗਾ ਜੀ।
ਕਹਿ ਦੇਣਾ।
5-7 ਕੁ ਦਿਨਾਂ ਤੋਂ ਬਾਅਦ ਜੀ।
ਠੀਕ ਹੈ।
ਲਗਾਤਾਰ ਇਹਨੂੰ ਬਸ ਮੰਨ ਕੇ ਚਲੋ 20 ਮਹੀਨਾ ਕੁ ਦੁੱਧ ਪਿਲਾਇਆ।
ਠੀਕ ਹੈ।
ਉਦੋਂ ਬਾਅਦ ਚ ਫੀਡ ਤੇ ਪਲੀ ਹੈ ਜੀ।
ਤੇ ਕਿੰਨਾ ਕੁ ਦੁੱਧ ਪਿਲਾਉਂਦੇ ਰਹੇ?
6 ਕਿਲੋ ਡੇਲੀ।
6 ਕਿਲੋ ਡੇਲੀ ਦਾ?
ਡੇਲੀ ਦਾ।
ਤਿੰਨ ਤਿੰਨ?
ਹਾਂਜੀ, ਤਿੰਨ।
ਠੀਕ ਹੈ।
3 ਕਿਲੋ ਇੱਕ ਟਾਈਮ ਦਾ ਜੀ।
ਠੀਕ ਹੈ।
ਤੇ ਉਦੋਂ ਬਾਅਦ ਚ ਬਸ 3 ਮਹੀਨੇ ਨੂੰ ਕਾਫ ਸਟਾਰਟਰ ਪਾਈ ਹੈ ਜੀ, ਫਿਰ ਕਾਫ ਗਰੋਵਰ ਪਾਈ ਹੈ ਜੀ।
ਕਾਫ ਸਟਾਰਟਰ ਕਿੰਨਾ ਕਿੰਨਾ ਦਿੱਤਾ ਹੈ?
ਇਹ ਜਿੰਨਾ ਖਾ ਗਈ ਜੀ।
ਹਾਂਜੀ।
ਲਗਭਗ 1.5 ਕਿਲੋ ਜੀ।
ਨਿਰਾ ਪਾਉਂਦੇ ਹੋ ਜਾਂ ਕੱਖਾਂ ਦੇ?
ਨਹੀਂ, ਨਿਰੀ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ।
ਫਿਰ ਉਦੋਂ ਬਾਅਦ ਚ ਕਾਫ ਗਰੋਵਰ ਜੀ ਡੇਲੀ 2 ਕਿਲੋ ਜੀ।
ਕਾਫ ਸਟਾਰਟਰ ਹੈ ਜਿਹੜੀ, ਉਹ ਕਿਹੜੀ ਕੰਪਨੀ ਦਾ ਪਾਇਆ?
ਕਾਰਗਿਲ ਦਾ ਜੀ।
ਕਾਰਗਿਲ ਦਾ?
ਹਾਂਜੀ।
ਠੀਕ ਹੈ ਜੀ, ਤੇ ਫਿਰ ਉਦੋਂ ਬਾਅਦ ਕਿਹੜਾ ਪਾਇਆ?
ਇਹ ਫਿਰ ਉਦੋਂ ਬਾਅਦ ਚ ਕਾਫ ਗਰੋਵਰ ਜੀ।
ਕਾਫ ਗਰੋਵਰ।
ਹਾਂਜੀ।
ਉਹ ਕਿੰਨਾ ਟਾਈਮ ਪਾਇਆ?
ਉਹ ਲਗਭਗ 6 ਕੁ ਮਹੀਨੇ ਉਹ ਪਾਏ, 9 ਕੁ ਮਹੀਨੇ ਤੱਕ, 9-10 ਮਹੀਨੇ ਤੱਕ ਜੀ।
ਠੀਕ ਹੈ।
ਹਾਂ, 2 ਕੁ ਕਿਲੋ ਡੇਲੀ ਦਾ ਜੀ।
ਡੇਲੀ ਦਾ?
ਹਾਂਜੀ।
ਠੀਕ ਹੈ।
ਫਿਰ ਉਦੋਂ ਬਾਅਦ ਚ ਦੋ ਕੁ ਗੱਟੇ ਇਹਨੂੰ ਡੇਅਰੀ ਪ੍ਰੋਟੀਨ ਦੇ ਵੀ ਪਾਏ ਨੇ ਜੀ।
ਠੀਕ ਹੈ, ਤੇ ਇਹਨੂੰ ਫੀਡ ਤੋਂ ਇਲਾਵਾ ਹੋਰ ਕੁਝ ਪਾਇਆ, ਕੋਈ ਮਿਨਰਲ ਮਿਕਸਚਰ?
ਨਹੀਂ, ਹੋਰ ਮਿਨਰਲ ਮਿਕਸਚਰ ਕੁਝ ਨਹੀਂ ਪਾਇਆ ਜੀ ਇਹਨੂੰ।
ਠੀਕ ਹੈ।
ਬਸ AI ਤੋਂ ਪਹਿਲਾਂ ਤੇ 2 ਕੁ ਕਿਲੋ ਮਿਨਰਲ ਮਿਕਸਚਰ ਤੇ ਆਪਣਾ CRS ਦੇ ਨਾਲ ਉਹ ਪਾਇਆ ਸੀਗਾ ਇੱਕ ਇੱਕ ਜਿਵੇਂ ਵਰਧਨ ਹੋ ਗਿਆ ਜੀ।
ਠੀਕ ਹੈ ਜੀ।
ਇੱਕ ਦੋ ਪਾਊਡਰ ਜਿਹੇ ਹੋਰ ਪਾ ਕੇ ਬਸ 20 ਕੁ ਦਿਨ ਦਾ ਇਹ ਕਰਿਆ ਸੀ।
ਠੀਕ ਹੈ ਜੀ। ਤੇ ਡੀਵਰਮਿੰਗ ਵਗੈਰਾ?
ਉਹ ਪ੍ਰੋਪਰ ਹੋਈ ਹੋਈ ਹੈ ਜੀ।
ਕਰਦੇ ਰਹੇ ਹੋ?
ਹਾਂਜੀ।
ਕਿੰਨੇ ਵਾਰੀ ਹੋ ਚੁੱਕੀ ਅੱਜ ਤੱਕ?
ਇਹਦੀ ਲਗਭਗ ਤਿੰਨ ਵਾਰੀ ਹੋ ਗਈ।
ਤਿੰਨ ਵਾਰੀ ਹੋ ਗਈ, ਠੀਕ ਹੈ। ਤੇ ਉਹ ਜਿਹੜੀ ਉਹ ਕੱਟੀ ਬਾਰੇ ਦੱਸੋ।
ਉਹ ਕੱਟੀ ਖਾਨ ਦੀ ਹੈ ਜੀ, ਉਹਦੀ ਉਮਰ, ਹਾਂਜੀ।
ਖਾਨ ਦੇ ਤੇ ਮੱਝ ਦਾ ਦੁੱਧ?
ਮੱਝ ਦਾ ਦੁੱਧ ਸਹੀ ਸੂਆ ਨਾ ਭਿੜਨ ਦੇ ਬਾਵਜੂਦ ਵੀ 19 ਕਿਲੋ ਦੁੱਧ ਹੁੰਦੀ ਹੈ ਗਰਮੀਆਂ 'ਚ ਸੂਆ।
ਗਰਮੀਆਂ 'ਚ ਵੀ 19 ਕਿਲੋ ਦੁੱਧ ਚੋਂਦੇ ਰਹੋ, ਠੀਕ ਹੈ।
ਹਾਂ, ਹਾਂਜੀ। ਇਸ ਵਾਰੀ ਵੀ ਦਿੱਕਤ ਆ ਗਈ ਸੀ ਜੀ, ਜੇਰ ਰਹਿ ਗਈ ਤੇ ਅੰਦਰ, ਤਾਂ ਵੀ 17 18 ਕਿਲੋ ਦੁੱਧ ਦਿੱਤਾ ਜੀ।
17 18 ਕਿਲੋ ਦੁੱਧ ਫਿਰ ਵੀ ਦੇਂਗੇ ਜੇ ਰਹਿਣ ਦੇ ਬਾਵਜੂਦ ਵੀ।
ਹਾਂ, ਜੇਰ ਰਹਿਣ ਦੇ ਬਾਵਜੂਦ।
ਇਹ ਕਿਹੜੇ ਟੀਕੇ ਦੀ ਆਪਾਂ?
ਇਹ ਮੱਝ ਦਾ ਨਹੀਂ ਪਤਾ ਜੀ, ਲੈ ਕੇ ਆਏ ਸੀ।
ਮੱਝ ਦਾ ਕੋਈ ਪਤਾ ਨਹੀਂ। ਤੇ ਇਹ ਖਾਨ ਦੀ ਹੈ।
ਹਾਂਜੀ, ਮੱਝ ਵੀ ਗਾਹਾਂ ਕੋਹੀਨੂਰ ਤੋਂ ਗੱਭਣ ਹੈ ਜੀ।
ਕੋਹਿਨੂਰ ਤੋਂ ਦੁਬਾਰੇ ਗੱਭਣ ਹੋ ਗਈ ਮੱਝ। ਕਈ ਮਹੀਨੇ ਦੀ ਹੋ ਗਈ?
ਇਹ ਹਲੇ ਥੋੜੇ ਦਿਨ ਹੀ ਹੋਏ ਨੇ।
ਥੋੜੇ ਦਿਨਾਂ ਦੀ ਹੈ। ਤੇ ਕੱਟੀ ਨੂੰ ਕੀ ਕੁਛ ਦੇ ਰਹੇ ਹੋ ਅੱਜ ਤੋਂ?
ਬਸ ਕੱਟੀ ਹੁਣ ਡਰਾਈ ਹੀ ਚੱਲ ਰਹੀ ਹੈ ਦੋਨਾਂ ਦੀ ਸੇਮ ਹੀ ਫੀਡ ਜੀ, ਵੱਛੀ ਤੇ ਕੱਟੀ ਦੀ ਜੀ।
ਡਰਾਈ ਫੀਡ। ਕੱਟੀ ਤੇ ਵੱਛੀ ਦੀ ਦੋਨੇ ਫੀਡ ਚੱਲ ਰਹੇ ਨੇ ਡਰਾਈ।
ਹਾਂ, ਹਾਂਜੀ, ਡਰਾਈ ਹੀ ਚੱਲਦੀ ਹੈ।
ਤੇ ਕੱਟੀ ਦੀ ਉਮਰ ਦੱਸੋ।
13 ਮਹੀਨੇ ਹੈ ਜੀ।
13 ਮਹੀਨਿਆਂ ਦੀ ਹੋ ਗਈ।
ਹਾਂਜੀ।
ਤੇ ਵਜ਼ਨ ਕਿੰਨਾ ਹੋਊਗਾ ਲਗਭਗ?
ਲਗਭਗ ਇਹਦਾ 2 ਕੁਇੰਟਲ ਤੋਂ ਪਲੱਸ ਹੋਣਾ ਚਾਹੀਦਾ ਜੀ।
2 ਕੁਇੰਟਲ ਤੋਂ ਵੱਧ ਵਜ਼ਨ ਹੋਊਗਾ। ਤੇ ਕੀ ਆਸ ਰੱਖਦੇ ਹੋ ਵੀ ਕਿੰਨੇ ਟਾਈਮ ਤੱਕ ਇਹਨੂੰ ਕਰਾ ਦੋਗੇ ਇਹ?
ਇਹ ਫਰਵਰੀ ਦੇ ਨੇੜੇ ਤੇੜੇ ਗੱਭਣ ਹੋ ਜੂ ਜੀ, ਲਗਭਗ 18 ਮਹੀਨੇ ਦੀ ਜੀ।
18 ਮਹੀਨੇ ਦੀ।
ਹਾਂਜੀ।
ਠੀਕ ਹੈ। ਫੀਡ ਬਦਲੋਗੇ ਜਾਂ ਉਹੀ ਰਹੂਗੀ?
ਨਹੀਂ, ਫੀਡ ਤਾਂ ਉਹੀ ਰਹੂਗੀ।
ਉਹੀ ਰਹੂਗੀ, ਡਰਾਈ ਹੈ।
ਹਾਂਜੀ, ਡਰਾਈ।
ਠੀਕ ਹੈ। ਡੀਵਰਮਿੰਗ ਹੋ ਗਈ ਦੀ?
ਡੀਵਾਰਮਿੰਗ ਹੋਈ ਹੋਈ ਹੈ।
ਕੋਈ ਮਿਨਰਲ ਮਿਕਸਚਰ ਦਾ?
ਨਹੀਂ, ਹਾਲੇ ਕੁਝ ਨਹੀਂ ਕਰਦੇ ਜੀ ਇਹਦਾ। ਜਦੋਂ AI ਦੇ ਨੇੜੇ ਜਾਊਗੀ ਉਦੋਂ ਮਹੀਨਾ ਕੁ ਦੇਖਾਂਗੇ ਵੀ ਕੀ ਟ੍ਰੀਟਮੈਂਟ ਕਰਨਾ ਜੀ।
ਠੀਕ ਹੈ, ਠੀਕ ਹੈ। ਇਹ ਵੱਛੀ ਦੇ ਆਪਾਂ ਕਿੰਨੀ ਉਮਰ ਤੇ ਟੀਕਾ ਭਰਿਆ ਸੀ?
ਇਹ ਸਾਲ ਦੀ ਦੇ, ਇੱਕ ਸਾਲ ਤੋਂ 5-7 ਦਿਨਾਂ ਦਾ ਫਰਕ ਸੀ ਜੀ ਬਸ।
ਠੀਕ ਹੈ। ਤੇ ਬੱਚੇਦਾਨੀ ਦੀ ਗਰੋਥ ਬਹੁਤ ਵਧੀਆ ਸੀ।
ਬਹੁਤ ਵਧੀਆ ਜੀ।
ਆਮ ਕਈ ਵਾਰੀ ਦੇਖਦੇ ਹਾਂ ਆਪਾਂ ਝੋਟੀਆਂ ਜਿਹੜੇ 3 ਸਾਲ ਦੀਆਂ ਹੋ ਜਾਂਦੀਆਂ ਨੇ, ਉਹਨਾਂ ਦੀ ਬੱਚੇਦਾਨੀ ਵੀ ਗਰੋਥ ਨਹੀਂ ਹੁੰਦੀ।
ਉਹ ਕਾਰਨ ਇਹੀ ਹੈ ਜੀ, ਆਪਣੇ ਲੋਕ ਜ਼ਿਆਦਾਤਰ ਕਣਕ ਦਾ ਆਟਾ ਜ਼ਿਆਦਾ ਵਰਤਦੇ ਨੇ ਤੇ ਖਲਾ ਨਹੀਂ ਵਰਤਦੇ।
ਠੀਕ ਹੈ, ਠੀਕ ਹੈ,
ਉਹਦੇ ਕਰਕੇ ਜਾਨਵਰ ਗਰੋਥ ਤਾਂ ਲੈ ਲੈਂਦਾ ਜੀ, ਪਰ ਅੰਦਰੋਂ ਨਹੀਂ ਤਿਆਰ ਹੁੰਦਾ,
ਠੀਕ ਹੈ, ਸਹੀ ਗੱਲ ਹੈ। ਅੰਦਰੋਂ ਕਿਤੇ ਨਾ ਕਿਤੇ ਘਾਟ ਰਹਿ ਜਾਂਦੀ ਹੈ।
ਘਾਟ ਰਹਿ ਜਾਂਦੀ ਜੀ।
ਠੀਕ ਹੈ। ਤੇ ਜਿਹੜੇ ਭਰਾ ਪਸ਼ੂ ਰੱਖਦੇ ਨੇ ਨਾ ਪਿੰਡਾਂ ਦੇ ਵਿੱਚ ਲਾ ਲਓ, ਜਿਹੜੇ ਤਾਂ ਡੇਅਰੀ ਫਾਰਮਿੰਗ ਵਾਲੇ ਨੇ ਉਹ ਤਾਂ ਕਿਤੇ ਨਾ ਕਿਤੇ ਜਾਣੂ ਨੇ, ਹਨਾ, ਨੌਲੇਜ ਰੱਖਦੇ ਨੇ ਬਹੁਤ ਵਧੀਆ।
ਹਾਂਜੀ, ਹਾਂ,
ਤੇ ਜਿਹੜੇ ਛੋਟੇ ਪਿੰਡਾਂ 'ਚ ਲਾ ਲਾ, ਘਰਾਂ 'ਚ ਲਾ ਲਾ, ਉਨੀ ਨੌਲੇਜ ਨਹੀਂ ਰੱਖਦੇ ਤੇ ਇੱਕੋ ਹੀ ਦਾਣਾ ਚੱਲਦਾ ਹੈ ਨਾ, ਜਿਵੇਂ ਮਤਲਬ ਲੇਟੀ ਪਾਲੀ ਜਾਂ।
ਹਾਂਜੀ। ਨਹੀਂ, ਇਹ ਪਸ਼ੂ ਦੇ ਜੇ ਆਪਣੇ ਕਟਰੂ ਬਛਰੂ ਨੂੰ ਤਿਆਰ ਕਰਨਾ ਤਾਂ ਉਹਦੇ ਵਾਸਤੇ 4 ਫੀਡ ਤਾਂ ਤਿਆਰ ਕਰਾਉਣੀ ਪੈਣਗੀ ਜੀ ਆਪਾਂ ਨੂੰ।
ਠੀਕ ਹੈ ਜੀ, ਦੱਸਿਓ ਮਾੜਾ ਜਿਹਾ।
ਜਿਵੇਂ ਕਾਫ ਸਟਾਰਟਰ ਗਰੋਵਰ ਹੋ ਗਿਆ ਜੀ, ਉਦੋਂ ਬਾਅਦ ਡਰਾਈ ਆ ਗਿਆ ਜੀ, ਫਿਰ ਟ੍ਰਾਂਜੀਸ਼ਨ ਫੀਡ ਆ ਗਿਆ।
ਠੀਕ ਹੈ, ਠੀਕ ਹੈ ਜੀ।
ਤਾਂ ਜੇ ਹਾਂ ਸੂਣ ਤੋਂ ਪਹਿਲਾਂ ਹੀ ਉਹਦੇ ਜੇ ਆਪਾਂ ਨੇ ਸਹੀ ਉਹ ਕਰਨਾ ਜੀ, ਦੁੱਧ ਲੈਣਾ ਜਾਨਵਰ ਤੋਂ, ਤਾਂ 4 ਫੀਡ ਤਾਂ ਆਪਾਂ ਨੂੰ ਵਰਤਣੀ ਪੈਣਗੀ।
ਸੂਣ ਤੋਂ ਪਹਿਲਾਂ। ਠੀਕ ਹੈ ਜੀ, ਠੀਕ ਹੈ, ਸਹੀ ਗੱਲ ਹੈ। ਤੇ ਕੋਈ ਕੰਪਨੀ ਦਾ ਵੀ ਰੋਲ ਰੱਖਦੇ?
ਨਹੀਂ, ਕੰਪਨੀ ਚਲੋ ਅਸੀਂ ਤਾਂ ਕਾਰਗਿਲ ਵਰਤੇ ਜੀ, ਸਾਨੂੰ ਤਾਂ ਵਧੀਆ ਰਿਜ਼ਲਟ ਮਿਲਿਆ ਹਾਲੇ ਤੱਕ।
ਵਧੀਆ ਰਿਜ਼ਲਟ ਹੈ। ਠੀਕ ਹੈ।
ਹਾਂਜੀ ਵੀਰੇ, ਕਈ ਵਾਰੀ ਪ੍ਰੋਬਲਮ ਆ ਜਾਂਦੇ ਨੇ, ਜਿਵੇਂ ਛੋਟਾ ਕਟਰੂ ਹੁੰਦਾ, ਜਿਵੇਂ ਤੁਸੀਂ ਕਹਿੰਦੇ ਹੋ ਕੈ ਦਿਨਾਂ ਤੇ ਇਹਨੂੰ ਲਾ ਕੇ ਸਟਾਰਟਰ ਪਾਉਣਾ।
ਇਹ ਵੀਰੇ ਜੇ ਕਟਰੂ ਬਛਰੂ ਆਪਾਂ ਨੇ ਵਧੀਆ ਤਿਆਰ ਕਰਨਾ ਹੈ ਤੇ ਡਾਇਰੈਕਟ ਦੁੱਧ ਨਾ ਪਿਲਾਉਣ ਤੋਂ ਜੇ ਆਪਾਂ ਚੁੰਗਣੀ ਚ ਪਿਲਾਇਆ ਜਾਵੇ ਤਾਂ ਵਧੀਆ।
ਫੀਡ ਚੁੰਗਣੀ ਦੇ ਵਿੱਚ ਦੁੱਧ 'ਚ ਮਿਕਸ ਕਰਕੇ?
ਹਾਂ, ਉਹਦੇ ਨਾਲ ਇਹ ਹੋ ਜਾਂਦਾ ਵੀ ਜਿਵੇਂ 5-7 ਦਿਨਾਂ ਦਾ ਕਟਰੂ ਹੋ ਗਿਆ, ਉਦੋਂ ਬਾਅਦ ਚ ਆਪਾਂ ਚੁੰਗਣੀ ਚ ਥੋੜਾ ਬਹੁਤਾ ਫੀਡ ਜਿਵੇਂ ਥੋੜੀ ਬਹੁਤੀ ਸਟਾਰਟਿੰਗ ਕਰ ਸਕਦੇ ਹਾਂ ਥੋੜੀ ਥੋੜੀ ਤੋਂ।
ਠੀਕ ਹੈ।
ਤੇ ਚੁੰਗਣੀ ਦੇ ਵਿੱਚ ਉਹ ਚੱਲ ਜਾਂਦਾ ਹੈਗਾ, ਘੁਲ ਜਾਂਦਾ ਹੈਗਾ, ਕੋਈ ਪ੍ਰੋਬਲਮ ਨਹੀਂ ਆਉਂਦੀ, ਵਧੀਆ ਪੀਂਦਾ ਹੈਗਾ। ਉਦੋਂ ਬਾਅਦ ਚ ਥੋੜਾ ਥੋੜਾ ਵਧਾਉਂਦੇ ਜਾਓ।
ਠੀਕ ਹੈ। ਠੀਕ ਹੈ।
ਫਿਰ ਤੇ ਕਟਰੂ ਵਧੀਆ ਗਰੋਥ ਲੈਂਦਾ ਹੈਗਾ।
ਠੀਕ ਹੈ।
ਕਿਉਂਕਿ ਜਦੋਂ ਨੂੰ ਕਟਰੂ ਬਛਰੂ ਖਾਣ ਲੱਗਦਾ ਉਦੋਂ ਨੂੰ ਤਾਂ ਉਹਦਾ ਬਹੁਤ ਟਾਈਮ ਲੱਗ ਜਾਂਦਾ, ਲਗਭਗ ਮਹੀਨਾ ਡੂਢ ਮਹੀਨੇ ਤੇ ਜਾ ਕੇ ਵਧੀਆ ਖਾਂਦਾ।
ਸਹੀ ਗੱਲ ਹੈ।
ਉਦੋਂ ਨੂੰ ਫਿਰ ਉਹਦਾ ਬਾਡੀ weight ਪੂਰਾ ਨਹੀਂ ਹੁੰਦਾ। ਜੇ ਆਪਾਂ ਮਤਲਬ ਵੀ ਚੁੰਗਣੀ 'ਚ ਲਾ ਲਈਏ ਤਾਂ ਉਹ ਵਧੀਆ ਬਾਡੀ weight ਲੈ ਜਾਂਦਾ ਉਦੋਂ।
ਸਹੀ ਗੱਲ ਹੈ। ਚੁੰਗਣੀ ਦੇ ਵਿੱਚ ਜਿਹੜੀ ਫੀਡ ਹੈ ਦੁੱਧ 'ਚ ਇਹ ਘੁਲ ਜਾਂਦੀ ਹੈ?
ਘੁਲ ਜਾਂਦੀ ਹੈ ਜੀ, ਕੋਈ ਦਿੱਕਤ ਬਾਜੀ ਨਹੀਂ ਹੁੰਦੀ ਜੀ।
ਫਿਰ ਭਰੀ ਜਾਂਦਾ ਘੁੱਟਾਂ?
ਹਾਂਜੀ ਹਾਂ।
ਵਧੀਆ। ਕੋਈ ਦਿੱਕਤ?
ਹਾਂ, ਥੋੜਾ ਜਿਹਾ ਚੁੰਗਣੀ ਦਾ ਨਿੱਪਲ ਦਾ ਬਸ ਇਹ ਹੈ ਵੀ ਸੁਰਾਖ ਥੋੜਾ ਜਿਹਾ ਖੁੱਲਾ ਹੋ ਜਾਂਦਾ ਹੈਗਾ, ਕੋਈ ਦਿੱਕਤ ਬਾਜੀ ਨਹੀਂ ਹੁੰਦੀ ਜੀ।
ਠੀਕ ਹੈ। ਠੀਕ ਹੈ। ਤੇ ਜਿਹੜੇ ਇਹ ਕੱਟੀ ਦੀ ਗਰੋਥ ਹੈ ਨਾ ਥਣਾਂ ਦੀ, ਚੱਡੇ ਦੀ ਲਾ ਲਓ ਵੱਛੀ ਦੀ, ਪਹਿਲਾਂ ਨਾਲੋਂ ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ। ਇਹ ਲਾ ਲਓ ਵੀ ਹੁਣ ਜਿਉਂ ਜਿਉਂ ਨੇੜੇ ਲੱਗਦੀ ਜਾਊਗੀ ਜੀ।
ਕਰੀ ਲੱਤਾਂ ਜਿਹੀਆਂ ਜੰਮੂ। ਅੱਛਾ।
ਕਿਉਂਕਿ ਇਹ ਤੋਂ ਸਾਨੂੰ ਬਹੁਤ ਜ਼ਿਆਦਾ ਆਸ ਹੈ ਜੀ।
ਬਹੁਤ ਜ਼ਿਆਦਾ ਆਸਾਨ ਹੈ ਜੇ ਅੱਜ ਇਹ ਲਾ ਲਓ 70 ਦਿਨਾਂ ਦੀ ਜਿਹੜੀ ਵੱਛੀ ਹੈ।
ਹਾਂ। ਹਾਂ, 70 ਦਿਨਾਂ ਦੀ ਹੋਈ ਹੈ ਜੀ ਹਲੇ।
ਇਹ ਮਤਲਬ ਠੀਕ ਹੈ। ਇਹਦੀ ਮਾਂ ਹੇਠ ਕਿੰਨਾ ਦੁੱਧ ਸੀ?
ਇਹ ਜਮੀ ਗਰਮੀ ਚ ਸੂਕੇ ਜੂਨ ਜੁਲਾਈ ਚ ਜੀ 23-24 ਕਿਲੋ ਦੁੱਧ ਦੀ।
ਠੀਕ ਹੈ। 23-24 ਕਿਲੋ ਦੀ ਮਾਂ ਦੇ ਹੇਠ ਦੁੱਧ ਸੀ।
ਹਾਂ, ਵੀ ਜੇ ਖੁੱਲੇ ਥਾਂ ਚ ਹੁੰਦੀ 30 ਪਲੱਸ ਵਾਲੀ ਗਾਂ ਦੀ।
ਠੀਕ ਹੈ। ਤੇ ਇਹ ਤੋਂ ਕਿੰਨੀ ਕੁ ਆਸ ਰੱਖਦੇ ਹੋ ਆਪਾਂ ਮਿਹਰ ਕਰੇ?
ਇਹ ਤੋਂ ਅਸੀਂ ਪਹਿਲੇ ਜੀ 25 ਤੋਂ ਬਾਰੇ ਬਾਰੇ ਆਸ ਕਰਾਂਗੇ।
ਠੀਕ ਹੈ।
ਹਾਂ, ਵੀ 25 ਤੋਂ ਬਾਰੇ ਬਾਰੇ ਆਏ।
ਬਾਕੀ ਮੌਸਮ ਤੇ ਡਿਪੈਂਡ ਕਰਦਾ ਹੈ।
ਹਾਂ, ਮੌਸਮ ਤੇ ਡਿਪੈਂਡ ਹੈ।
ਸਹੀ ਸੂਪੇ ਹੈ ਨਾ।
ਹਾਂਜੀ।
ਚਲੋ ਠੀਕ ਹੈ ਵੀਰੇ, ਕੀ ਕਹਿਣਾ ਚਾਹੋਗੇ ਮਾੜਾ ਜਿਹਾ ਜਿਹੜੇ ਪਾਲ ਰਹੇ ਨੇ ਕੱਟੀਆਂ ਹਨਾ ਥੋੜੇ ਜਿਹੇ?
ਬਸ ਇਹੀ ਹੈ ਜੀ ਵੀ ਧੰਦਾ ਬਹੁਤ ਵਧੀਆ ਹੈਗਾ, ਇਹਨੂੰ ਅਪਣਾਓ ਕਿ ਨਹੀਂ।
ਠੀਕ ਹੈ। ਠੀਕ ਹੈ।
ਮੰਨ ਕੇ ਚਲੋ ਵੀ ਜਿੰਨੀ ਕੁ ਬੰਦਾ ਮਿਹਨਤ ਕਰਦਾ ਓਨਾ ਕੁ ਇਹ ਦੇ ਕੇ ਜਾਂਦੀਆਂ ਨੇ, ਪੱਲੇ ਕੁਛ ਨਹੀਂ ਖਾਂਦੀਆਂ।
ਠੀਕ ਹੈ। ਤੇ ਭਰਾਵਾਂ ਨੂੰ ਵੀ ਬੇਨਤੀ ਹੈ ਨਾ, ਚਾਹੇ ਇੱਕ ਇੱਕ ਕੱਟੀ ਵੱਛੀ ਪਾਲੋ, ਸ਼ੌਂਕ ਨਾਲ ਪਾਲੋ, ਚੰਗੀ ਨਸਲ ਪਾਲੋ ਤੇ ਉਹਦੀ
ਹਾਂ, ਤੇ ਵਧੀਆ ਸ਼ੌਂਕ ਨਾਲ ਪਾਲੋ, ਹਾਂ, ਤੇ ਟੀਕਾ ਭਰਾਉਣ ਲੱਗੇ ਵੀ ਗੁਰੇਜ਼ ਨਾ ਕਰਿਆ ਜਾਵੇ। ਉੱਥੇ ਇਹ ਹੁੰਦਾ ਹੈ ਵੀ ਡਾਕਟਰ ਇੰਨੇ ਪੈਸੇ ਲੈ ਗਿਆ, ਪਰ ਪੈਸੇ ਵੀ ਕਿਸੇ ਚੀਜ਼ ਦੇ ਲਏ ਜਾਂਦੇ ਨੇ।
ਕਿਸੇ ਚੀਜ਼ ਦੇ ਲੈ ਜਾਂਦੇ ਨੇ।
ਹਾਂ।
ਕਈ ਵਾਰ ਵੀਰ ਕਹਿੰਦਾ ਅਸੀਂ ਯਾਰ ਰੱਖਦੇ ਨਹੀਂ ਹੈਗੇ, ਵੇਚਣਾ ਨਾ, ਨਾਰਮਲ ਜਿਹਾ ਟੀਕਾ ਭਰਦੇ।
ਹਾਂ। ਹਾਂ, ਨਹੀਂ, ਹਾਂ, ਉਹ ਹਾਂ, ਉਹ ਤੋਂ ਫਿਰ ਉਹ ਵੀ ਹੋ ਜਾਂਦਾ ਨਾ, ਜੇ ਵਧੀਆ ਹੋਊਗਾ ਤਾਂ ਆਪਾਂ ਦੱਸ ਕੇ ਵੇਚ ਵੀ ਸਕਦੇ ਹਾਂ, 2 ਰੁਪਈਏ ਫਿਰ ਵੀ ਵਧੀਆ ਦੇ ਕੇ ਜਾਊ ਆਪਾਂ ਨੂੰ।
ਉਹ ਕਿਸੇ ਦੇ ਘਰੇ ਜਾਊਗਾ, ਪਸ਼ੂ ਜਾਊਗਾ, ਉੱਥੇ ਬੱਚਾ ਹੋਊਗਾ, ਉਹ ਫਿਰ ਉੱਥੇ ਜਾਂਦੇ। ਫੇਰ ਵੀ ਕਿਤੇ ਨਾ ਕਿਤੇ ਉਹ ਆਪਦੀ ਜਗ੍ਹਾ ਰੱਖਦੀ ਹੈ, ਹਨਾ, ਜੇ ਚੰਗਾ ਟੀਕਾ ਲੱਗਿਆ ਹੋਊਗਾ ਉਹ ਜਗ੍ਹਾ ਰੱਖਦਾ।
ਹਾਂ, ਰੱਖਦੀ ਹੈ ਜੀ। ਹਾਂ, ਸਭ ਤੋਂ ਵਧੀਆ ਤਾਂ ਇਹੀ ਹੈ ਵੀ ਪਹਿਲਾਂ ਆਪਾਂ ਸੀਮਨ ਵਧੀਆ ਸਿਲੈਕਸ਼ਨ ਕਰੀਏ।
ਠੀਕ ਹੈ। ਚਲੋ ਠੀਕ ਹੈ ਵੀਰੇ, ਧੰਨਵਾਦ, ਮਿਹਨਤ ਜਾਰੀ ਹੈ ਤੁਹਾਡੀ।
ਓਕੇ।
ਠੀਕ ਹੈ।